ਹੋ ਮੇਰੀ ਜ਼ਿੰਦਗੀ 'ਚ, ਹੋ ਮੇਰੀ ਜ਼ਿੰਦਗੀ 'ਚ, ਹੋ ਮੇਰੀ ਜ਼ਿੰਦਗੀ 'ਚ ਫਰਿਸ਼ਤਾ ਕੋਈ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਸੁੱਤੇ ਪਏ ਨੂੰ ਆਣ ਜਗਾ ਗਿਆ, ਜਗਾ ਗਿਆ, ਜਗਾ ਗਿਆ, ਜਗਾ ਗਿਆ। ਹੋ ਮੇਰੀ ਜ਼ਿੰਦਗੀ 'ਚ ਫਰਿਸ਼ਤਾ ਕੋਈ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਵੇਖੇ ਕਦੇ ਨਹੀਂ ਉਹ ਸੁੱਖ, ਹੰਝੂ ਪੀ ਕੇ ਲਾਈ ਭੁੱਖ, ਬਣਿਆ ਨਦੀ ਕਿਨਾਰੇ ਰੁੱਖ, ਖਾਦ ਪਿਆਰ ਵਾਲੀ ਦਿਲ ਵਿੱਚ ਪਾ ਗਿਆ, ਪਾ ਗਿਆ, ਪਾ ਗਿਆ, ਪਾ ਗਿਆ। ਹੋ ਮੇਰੀ ਜ਼ਿੰਦਗੀ 'ਚ ਫਰਿਸ਼ਤਾ ਕੋਈ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਸੁੱਤੇ ਪਏ ਨੂੰ ਆਣ ਜਗਾ ਗਿਆ, ਜਗਾ ਗਿਆ, ਜਗਾ ਗਿਆ, ਜਗਾ ਗਿਆ। ਜਿਹਦੀ ਜ਼ਿੰਦਗੀ ਸੀ ਰਾਤ, ਪਾਵੇ ਤਾਰਿਆਂ ਨਾਲ ਬਾਤ, ਮੌਤ ਲੈ ਆਈ ਬਰਾਤ, ਚੰਨ ਬਣ ਦਿਨ ਕੋਈ ਚੜਾ ਗਿਆ, ਚੜਾ ਗਿਆ, ਚੜਾ ਗਿਆ, ਚੜਾ ਗਿਆ। ਹੋ ਮੇਰੀ ਜ਼ਿੰਦਗੀ 'ਚ ਫਰਿਸ਼ਤਾ ਕੋਈ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਸੁੱਤੇ ਪਏ ਨੂੰ ਆਣ ਜਗਾ ਗਿਆ, ਜਗਾ ਗਿਆ, ਜਗਾ ਗਿਆ, ਜਗਾ ਗਿਆ। ਹੋ ਮੇਰੀ ਜ਼ਿੰਦਗੀ 'ਚ, ਹੋ ਮੇਰੀ ਜ਼ਿੰਦਗੀ 'ਚ, ਹੋ ਮੇਰੀ ਜ਼ਿੰਦਗੀ 'ਚ ਫਰਿਸ਼ਤਾ ਕੋਈ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਸੁੱਤੇ ਪਏ ਨੂੰ ਆਣ ਜਗਾ ਗਿਆ, ਜਗਾ ਗਿਆ, ਜਗਾ ਗਿਆ, ਜਗਾ ਗਿਆ। ਹੋ ਮੇਰੀ ਜ਼ਿੰਦਗੀ 'ਚ ਫਰਿਸ਼ਤਾ ਕੋਈ ਆ ਗਿਆ, ਆ ਗਿਆ, ਆ ਗਿਆ, ਆ ਗਿਆ।